ਬੰਬ ਧਮਾਕਿਆਂ ਨਾਲ ਦਹਿਲ ਰਿਹਾ ਪੰਜਾਬ, ਜ਼ਿੰਮੇਵਾਰੀ ਲੈਣ ਵਾਲਾ ਇੱਕ ਹੀ ਗੈਂਗਸਟਰ, ਧਮਾਕਿਆਂ ਦਾ Mastermind ਹੈਪੀ ਪਾਸ਼ੀਆਂ। ਪੰਜਾਬ 'ਚ ਲਗਾਤਾਰ ਬੰਬ ਧਮਾਕੇ ਹੋ ਰਹੇ ਨੇ। ਜ਼ਿਆਦਾਤਰ ਇਹ ਧਮਾਕੇ ਸਿਰਫ ਬਾਰਡਰ ਏਰੀਆ ਵਿੱਚ ਹੋ ਰਹੇ ਨੇ ਤੇ ਇਸ ਦੀ ਜ਼ਿੰਮੇਵਾਰੀ ਲਗਾਤਾਰ ਇੱਕੋ ਹੀ ਬੱਬਰ ਖਾਲਸਾ ਇੰਟਰਨੈਸ਼ਨਲ ਵੱਲੋਂ ਚੁੱਕੀ ਜਾ ਰਹੀ ਹੈ ਤੇ ਹਰ ਧਮਾਕੇ ਤੋਂ ਬਾਅਦ ਇੱਕ ਹੀ ਨਾਮ ਸਾਹਮਣੇ ਆ ਰਿਹਾ ਹੈ, ਉਹ ਹੈ ਹੈਪੀ ਪਾਸ਼ੀਆਂ। ਆਖਿਰ ਹੈਪੀ ਪਾਸ਼ੀਆਂ ਹੈ ਕੌਣ, ਕਿੱਥੇ ਦਾ ਰਹਿਣ ਵਾਲਾ ਹੈ, ਕਿਹੜੇ ਗਰੁੱਪ ਦਾ ਹੈ, ਤੇ ਆਓ ਤੁਹਾਨੂੰ ਦੱਸਦੇ ਹਾਂ ਇਸ ਦੀ ਸਾਰੀ ਜਾਣਕਾਰੀ। ਮੀਡੀਆ ਰਿਪੋਰਟਸ ਦੇ ਮੁਤਾਬਕ ਐਨਆਈਏ ਦੀ ਇਨਵੈਸਟੀਗੇਸ਼ਨ 'ਚ ਇਹ ਸਾਹਮਣੇ ਆਇਆ ਕਿ ਹਰਪ੍ਰੀਤ ਸਿੰਘ ਉਰਫ ਹੈਪੀ ਪਾਸੀਆਂ ਅੰਮ੍ਰਿਤਸਰ ਦੇ ਅਜਨਾਲਾ ਦਾ ਰਹਿਣ ਵਾਲਾ ਹੈ, ਜੇ ਹੁਣ ਅਮਰੀਕਾ ਦੇ ਵਿੱਚ ਰਹਿ ਰਿਹਾ ਹੈ ਤੇ ਬੱਬਰ ਖਾਲਸਾ ਇੰਟਰਨੈਸ਼ਨਲ ਅੱਤਵਾਦੀ ਸੰਗਠਨਾਂ ਨਾਲ ਕੰਮ ਕਰ ਰਿਹਾ ਹੈ। ਪਾਕਿਸਤਾਨ 'ਚ ਰਹਿ ਰਹੇ ਹਰਵਿੰਦਰ ਸਿੰਘ ਰਿੰਦਾ ਨਾਲ ਮਿਲ ਕੇ ਪੰਜਾਬ 'ਚ ਬੰਬ ਧਮਾਕੇ ਕਰਵਾ ਰਿਹਾ ਹੈ ਤੇ ਐਨਆਈਏ ਵੱਲੋਂ ਹੈਪੀ ਪਾਸ਼ੀਆਂ ਤੇ 5 ਲੱਖ ਦਾ ਇਨਾਮ ਵੀ ਰੱਖਿਆ ਹੋਇਆ ਹੈ। ਤੇ ਹੈਪੀ ਪਾਸ਼ੀਆਂ ਬਾਰੇ ਇਹ ਕਿਹਾ ਜਾਂਦਾ ਹੈ ਕਿ ਅਮਰੀਕਾ ਬੈਠ ਕੇ ਗਰੀਬ ਘਰਾਂ ਦੇ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਆਪਣੇ ਗਲਤ ਕੰਮਾਂ ਲਈ ਇਸਤੇਮਾਲ ਕਰਦਾ ਹੈ। ਰਮਦਾਸ, ਅੰਮ੍ਰਿਤਸਰ, ਡੇਰਾ ਬਾਬਾ ਨਾਨਕ, ਗੁਰਦਾਸਪੁਰ ਵਰਗੇ ਸਰਹੱਦੀ ਇਲਾਕਿਆਂ 'ਚ ਅੱਤਵਾਦੀ ਗਤੀਵਿਧੀਆਂ ਕਰਵਾਉਂਦਾ ਹੈ ਤੇ ਹੈਪੀ ਪਾਸ਼ੀਆਂ ਤੇ ਪੰਜਾਬ 'ਚ ਕਈ ਮਾਮਲੇ ਦਰਜ ਨੇ, ਜਿਨ੍ਹਾਂ 'ਚ ਕਤਲ, ਫਿਰੌਤੀ ਤੇ ਹੁਣ ਅੱਤਵਾਦੀ ਹਮਲੇ ਵੀ ਸ਼ਾਮਲ ਨੇ। ਤੇ ਬੀਤੀ ਰਾਤ ਫਿਰ ਤੋਂ ਗੁਰਦਾਸਪੁਰ ਦੇ ਪਿੰਡ 'ਚ ਹੋਏ ਬੰਬ ਧਮਾਕੇ ਦੀ ਜ਼ਿੰਮੇਵਾਰੀ ਹੈਪੀ ਪਾਸ਼ੀਆਂ ਵੱਲੋਂ ਚੁੱਕੀ ਗਈ ਹੈ, ਜਿਸ 'ਚ ਲਿਖਿਆ ਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪਿੰਡ ਰੈਮਲ ਵਿੱਚ ਜਤਿੰਦਰ ਪੁਲਸੀਏ ਦੇ ਘਰ ਗ੍ਰਨੇਡ ਹਮਲਾ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਾਸ਼ੀਆਂ ਤੇ ਮੇਰਾ ਭਰਾ ਸ਼ੇਰਾ ਮਾਨ ਲੈਂਦੇ ਹਾਂ। 2 ਮਹੀਨੇ ਪਹਿਲਾਂ ਇਸ ਨੇ ਆਪਣੇ ਕੁਝ ਨਾਲ ਦੇ ਮੁਲਾਜ਼ਮਾਂ ਨਾਲ ਮੇਰੇ ਘਰ ਜਾ ਕੇ ਮੇਰੇ ਪਰਿਵਾਰ ਨਾਲ ਬਦਸਲੂਕੀ ਕੀਤੀ ਅਤੇ ਧੱਕੇ ਨਾਲ ਕੈਮਰਿਆਂ ਦਾ ਡੀਵੀਆਰ ਲਾਇਆ। ਪਹਿਲਾਂ ਵੀ ਇਸ ਨੇ ਰਮਦਾਸ ਇਲਾਕੇ ਦੇ ਹੋਰ ਵੀ ਪਰਿਵਾਰਾਂ ਨਾਲ ਬਹੁਤ ਧੱਕਾ ਕਰਦਾ ਰਿਹਾ, ਜੋ ਨਾ ਤਾਂ ਅਸੀਂ ਪਹਿਲਾਂ ਬਰਦਾਸ਼ਤ ਕੀਤਾ ਅਤੇ ਨਾ ਹੀ ਅੱਗੇ ਕਰਾਂਗੇ। ਜਿਸ ਵੀ ਪੁਲਿਸ ਮੁਲਾਜ਼ਮਾਂ ਨੇ ਜਾਂ ਪੁਲਿਸ ਅਫਸਰ ਨੇ ਇਹ ਸਭ ਕਰਨ ਦਾ ਸ਼ੌਂਕ ਹੈ, ਉਹ ਇੱਕ ਵਾਰ ਆਪਣੇ ਪਰਿਵਾਰ ਵੱਲ ਵੇਖ ਲੈਣ ਕਿ ਇਹ ਸ਼ੌਂਕ ਪਾਲੇ। ਸਾਡੇ ਵੱਲੋਂ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇਗਾ। ਜਿਵੇਂ ਪੁਲਿਸ ਫੇਕ ਐਨਕਾਊਂਟਰ ਕਰਨੋਂ ਨਹੀਂ ਹਟ ਰਹੀ ਅਤੇ ਨਜਾਇਜ਼ ਪਰਿਵਾਰਾਂ ਨੂੰ ਤੰਗ ਕਰਨੋਂ ਨਹੀਂ ਹਟ ਰਹੀ, ਬਹੁਤ ਜਲਦੀ ਇਸ ਦਾ ਜਵਾਬ ਇੱਕ ਵੱਡਾ ਐਕਸ਼ਨ ਕਰਕੇ ਦਿੱਤਾ ਜਾਵੇਗਾ। ਤਾਂ ਇਹ ਪੋਸਟ ਕੱਲ ਰਾਤ ਜਿਹੜਾ ਧਮਾਕਾ ਹੋਇਆ ਉਸ ਦੀ ਜ਼ਿੰਮੇਵਾਰੀ ਦੇ ਨਾਲ ਲਈ ਗਈ ਹੈ। ਤੇ ਇੰਨਾ ਹੀ ਨਹੀਂ, ਲੰਘੀ 15 ਜਨਵਰੀ ਨੂੰ ਵੀ ਪੰਜਾਬ ਦੇ ਵੱਡੇ ਸ਼ਰਾਬ ਕਾਰੋਬਾਰੀ ਜੈਂਤੀਪੁਰੀਆਂ ਦੇ ਘਰ ਵੀ ਬੰਬ ਧਮਾਕਾ ਹੋਇਆ ਤੇ ਇਸ ਦੀ ਜ਼ਿੰਮੇਵਾਰੀ ਵੀ ਹੈਪੀ ਪਾਸ਼ੀਆਂ ਵੱਲੋਂ ਲਈ ਗਈ। ਤੇ ਜਿਸ ਦੀ ਜ਼ਿੰਮੇਵਾਰੀ ਲੈਂਦੇ ਹੋਏ ਹੈਪੀ ਪਾਸ਼ੀਆਂ ਨੇ ਪੋਸਟ ਪਾ ਲਿਖਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਜੈਂਤੀਪੁਰ ਵਿੱਚ ਸ਼ਰਾਬ ਦੇ ਠੇਕੇਦਾਰ ਪੱਪੂ ਜੈਂਤੀਪੁਰ ਦੇ ਘਰ ਮੁਲਾਜ਼ਮਾਂ ਉੱਤੇ ਗ੍ਰੇਨੇਡ ਅਟੈਕ ਹੋਇਆ, ਉਸ ਦੀ ਜ਼ਿੰਮੇਵਾਰੀ ਮੈਂ ਹੈਪੀ ਪਾਸ਼ੀਆਂ ਲੈਂਦਾ ਹਾਂ। ਇਸ ਪਿੱਛੇ ਕਾਰਨ ਇਹ ਹੈ ਕਿ ਪਿਛਲੇ ਕੁਝ ਸਮਾਂ ਪਹਿਲਾਂ ਸਾਡੇ ਵੱਲੋਂ ਇਹਨੂੰ ਫੋਨ ਕੀਤੇ ਗਏ, ਕਿਹਾ ਗਿਆ ਕਿ ਇਸ ਵਾਰ ਪੰਜਾਬ ਵਿੱਚ ਸ਼ਰਾਬਬੰਦੀ ਕੀਤੀ ਜਾਣੀ ਹੈ ਅਤੇ ਸ਼ੁਰੂਆਤ ਮਾਝੇ ਤੋਂ ਕੀਤੀ ਜਾਣੀ ਹੈ। ਸਾਡੇ ਕਹਿਣ ਦੇ ਬਾਵਜੂਦ ਵੀ ਇਸ ਨੇ ਸਾਡੀ ਗੱਲ ਨੂੰ ਹਲਕੇ ਵਿੱਚ ਲਿਆ ਤੇ ਗੱਲ ਨੂੰ ਇਗਨੋਰ ਕਰਦੇ ਹੋਏ ਦੁਬਾਰਾ ਠੇਕੇ ਭਰੇ, ਪਰ ਹੁਣ ਇਹਨੂੰ ਅਸੀਂ ਆਪਣੇ ਤਰੀਕੇ ਨਾਲ ਸਮਝਾਵਾਂਗੇ। ਇੰਨੇ ਠੇਕੇਦਾਰਾਂ ਵੱਲੋਂ ਬਹੁਤ ਸਾਰੇ ਗੁਰੂ ਘਰਾਂ ਅਤੇ ਸਕੂਲਾਂ ਦੇ ਨੇੜੇ ਵੀ ਠੇਕੇ ਖੋਲ੍ਹੇ ਗਏ ਹੁਣ, ਜੋ ਕਿ ਬਹੁਤ ਨਿੰਦਣਯੋਗ ਹੈ। ਹੁਣ ਬੰਦ ਕੀਤੇ ਜਾਣਗੇ ਤਾਂ ਸਾਡੇ ਵੱਲੋਂ ਸ਼ਰਾਬ ਸਮੇਤ ਅੱਗ ਲਗਾ ਕੇ ਫੂਕ ਦਿੱਤੇ ਜਾਣਗੇ। ਬਾਕੀ ਇਹਨਾਂ ਦੇ ਥੱਲੇ ਜਿਹੜੇ ਵੀ ਕਰਿੰਦੇ ਕੰਮ ਕਰ ਰਹੇ ਨੇ, ਉਹ ਸੋਚ ਸਮਝ ਕੇ ਕਰਿਓ। ਅਸੀਂ ਪਹਿਲਾਂ ਇਹਨਾਂ ਨੂੰ ਜ਼ਬਾਨੀ ਤੌਰ ਤੇ ਆਖਿਆ ਸੀ, ਪਰ ਇਹਨਾਂ ਨੇ ਅਮਲ ਨਹੀਂ ਕੀਤਾ। ਉਹਦੇ ਤੋਂ ਬਾਅਦ ਇਹਨਾਂ ਦੇ ਠੇਕਿਆਂ ਨੂੰ ਅੱਗ ਵੀ ਲਾਈ ਸੀ, ਪਰ ਇਹਨਾਂ ਦੇ ਖਾਨੇ ਗੱਲ ਨਹੀਂ ਪਈ। ਅਤੇ ਜਿਹੜਾ ਵੀ ਕੋਈ ਪੀਣ ਦਾ ਚਾਹਵਾਨ ਆ, ਉਹ ਆਪਣੇ ਘਰੋਂ ਕੱਢ ਕੇ ਪੀਵੇ, ਠੇਕੇ ਤੋਂ ਸ਼ਰਾਬ ਨਾ ਲਈ ਜਾਵੇ। ਤਾਂ ਇਹ ਪੋਸਟ ਹੈਪੀ ਪਾਸ਼ੀਆਂ ਵੱਲੋਂ ਜੈਂਤੀਪੁਰੀਆਂ ਦੇ ਘਰ ਬੰਬ ਧਮਾਕਾ ਕਰਨ ਤੋਂ ਬਾਅਦ ਪਾਈ ਗਈ। ਤੇ ਇਸ ਦੇ ਨਾਲ ਹੀ ਇੰਨਾ ਹੀ ਨਹੀਂ, ਪਿਛਲੇ ਮਹੀਨਿਆਂ ਦੇ ਵਿੱਚ ਜੋ ਵੀ ਬੰਬ ਧਮਾਕੇ ਸਰਹੱਦੀ ਖੇਤਰਾਂ ਦੇ ਵਿੱਚ ਪੰਜਾਬ ਪੁਲਿਸ ਦੇ ਥਾਣਿਆਂ ਜਾਂ ਫਿਰ ਚੌਂਕੀਆਂ ਤੇ ਹੋਏ, ਉਸ ਦੀ ਜ਼ਿੰਮੇਵਾਰੀ ਵੀ ਹੈਪੀ ਪਾਸ਼ੀਆਂ ਵੱਲੋਂ ਲਈ ਗਈ, ਤੇ ਜੋ ਤੁਸੀਂ ਸਕਰੀਨ ਤੇ ਪੋਸਟ ਵੀ ਦੇਖ ਸਕਦੇ, ਜਿਸ ਦੇ ਵਿੱਚ ਵਡਾਲਾ ਬੰਗਾਰ ਚੌਂਕੀ, ਮਜੀਠਾ ਚੌਂਕੀ ਦੇ ਵਿੱਚ ਬੰਬ ਬਲਾਸਟ ਕੀਤੇ ਗਏ ਸੀਗੇ। ਇਸ ਦੀ ਜ਼ਿੰਮੇਵਾਰੀ ਵੀ ਹੈਪੀ ਪਾਸ਼ੀਆਂ ਵੱਲੋਂ ਲਈ ਗਈ। ਤਾਂ ਲਗਾਤਾਰ happy Passia Babbar Khalsa international Punjab police ਨੂੰ ਲਲਕਾਰ ਰਿਹਾ ਤੇ ਪੁਲਿਸ ਮੁਲਾਜ਼ਮਾਂ ਨੂੰ ਤੇ ਵੱਡੇ ਕਾਰੋਬਾਰੀਆਂ ਨੂੰ ਆਪਣੇ ਨਿਸ਼ਾਨੇ ਤੇ ਲੈ ਰਿਹਾ, ਤੇ ਫਿਰ ਵੀ ਪੁਲਿਸ ਹੈਪੀ ਪਾਸ਼ੀਆਂ ਨੂੰ ਰੋਕਣ 'ਚ ਅਸਫਲ ਹੁੰਦੀ ਹੋਈ ਦਿਖਾਈ ਦੇ ਰਹੀ ਹੈ, ਚਾਹੇ ਉਹ ਪੰਜਾਬ ਦੀ ਇੰਟੈਲੀਜੈਂਸ ਹੀ ਕਿਉਂ ਨਾ ਹੋਵੇ। ਤੇ ਵਿਰੋਧੀ ਇਸੇ ਨੂੰ ਲੈ ਭਗਵੰਤ ਸਰਕਾਰ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕਰ ਰਹੇ ਨੇ ਤੇ ਪੰਜਾਬ ਨੂੰ ਫਿਰ ਤੋਂ ਕਾਲੇ ਦੌਰ 'ਚ ਧਕੇਲਣ ਦੇ bhagwant mann ਸਰਕਾਰ ਤੇ ਇਲਜ਼ਾਮ ਲਗਾ ਰਹੇ ਨੇ। ਤੇ ਲਗਾਤਾਰ ਹੈਪੀ ਪਾਸ਼ੀਆਂ ਵੱਲੋਂ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।